ਗਉੜੀ ਭਗਤ ਕਬੀਰ ਜੀ, ਗਉੜੀ ਰਾਗ ਦੇ ਵਿੱਚ ਭਗਤ ਕਬੀਰ ਜੀ ਦਾ ਹੁਕਮਨਾਮਾ ਅੰਗ ਨੰਬਰ ਤਿੰਨ ਸੌ ਅਠੱਤੀ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਫੁਰਮਾਨ ਤੇਰਾ ਸਿਰੈ ਉੱਪਰ ਫਿਰ ਨ ਕਰਤ ਵਿਚਾਰ। ਭਗਤ ਜੀ ਆਖਦੇ ਹਨ ਕਿ ਹੇ ਪ੍ਰਮਾਤਮਾ, ਆਪ ਜੀ ਦਾ ਫੁਰਮਾਨ, ਆਪ ਜੀ ਦਾ ਹਰ ਇੱਕ ਹੁਕਮ ਮੇਰੇ ਸਿਰ ਮੱਥੇ ਹੈ। ਫਿਰ ਨ ਕਰਤ ਵਿਚਾਰ, ਮੈਂ ਉਸ ਫੁਰਮਾਨ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਮੈਨੂੰ ਇਹ ਦਾਤ ਬਖਸ਼ਿਸ਼ ਕਰੋ ਕਿ ਮੈਂ ਉਸ ਵਹਿਮ ਭਰਮ ਵਿੱਚ ਨਾ ਫਸਾਂ, ਆਪ ਜੀ ਦੇ ਹੁਕਮ ਨੂੰ ਸਿਰ ਮੱਥੇ ਮੰਨਾਂ। ਤੂੰ ਹੀ ਦਰਿਆ ਤੂੰ ਹੀ ਕਰਿਆ ਤੁਝੈ ਤੇ ਨਿਸਤਾਰ। ਹੇ ਪਰਮਾਤਮਾ, ਜਿਵੇਂ ਇੱਕ ਦਰਿਆ ਨੂੰ ਪਾਰ ਕਰਨ ਵਾਸਤੇ ਬੇੜੀ ਦੀ ਜ਼ਰੂਰਤ ਪੈਂਦੀ ਹੈ ਤੇ ਬੇੜੀ ਨੂੰ ਚਲਾਉਣ ਵਾਸਤੇ ਮਲਾਹ ਦੀ, ਭਾਵ ਡਰਾਈਵਰ ਦੀ ਜ਼ਰੂਰਤ ਪੈਂਦੀ ਹੈ, ਇਹ ਸਰੀਰ ਰੂਪੀ ਬੇੜੀ ਦੇ ਆਪ ਮਾਲਕ ਹੋ ਤੇ ਆਪ ਹੀ ਇਸ ਨੂੰ ਚਲਾ ਰਹੇ ਹੋ, ਤੇ ਕਿਰਪਾ ਕਰੋ ਸੰਸਾਰ ਦੀਆਂ ਵਿਸ਼ੇ ਵਿਕਾਰਾਂ ਦੀਆਂ ਨਦੀਆਂ ਦੇ ਵਿੱਚੋਂ ਮੈਨੂੰ ਪਾਰ ਉਤਾਰਾ ਕਰ ਦੇਵੋ। ਬੰਦੇ ਬੰਦਗੀ ਇਖਤਿਆਰ। ਭਗਤ ਕਬੀਰ ਜੀ ਕਹਿੰਦੇ ਕਿ ਸੰਸਾਰ ਰੂਪੀ ਵਿਸ਼ੇ ਵਿਕਾਰਾਂ ਦੀਆਂ ਲਹਿਰਾਂ ਤੋਂ ਪਾਰ ਹੋਣਾ ਤੇ ਇਹ ਬੰਦੇ ਉਸ ਪਰਮਾਤਮਾ ਦੀ ਬੰਦਗੀ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰ। ਸਾਹਿਬ ਰੋਸ ਧਰੋਂ ਕੇ ਪਿਆਰ। ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਉਸ ਦੀ ਬੰਦਗੀ ਦੇ ਵਿੱਚ ਜੁੜਿਆ ਰਹਿ। ਪਰਮਾਤਮਾ ਤੇਰੇ ਨਾਲ ਪਿਆਰ ਕਹੋ ਕਰੇ, ਤੇਰੇ ਨਾਲ ਨਾਰਾਜ਼ਗੀ ਜਤਾਵੇ, ਪਰ ਤੂੰ ਉਸ ਪਰਮਾਤਮਾ ਦੀ ਬੰਦਗੀ ਨਾ ਛੱਡ। ਭਗਤ ਕਬੀਰ ਜੀ ਕਹਿੰਦੇ ਮੈਂ ਉਸ ਪਰਮਾਤਮਾ ਦੀ ਬੰਦਗੀ ਬਿਲਕੁਲ ਨਹੀਂ ਛੱਡ ਸਕਦਾ, ਭਾਵੇਂ ਪਰਮਾਤਮਾ ਮੇਰੇ ਉੱਤੇ ਰੋਸ ਕਰੇ, ਭਾਵੇਂ ਪਿਆਰ ਕਰੇ। ਰਹਾਉ। ਨਾਮ ਤੇਰਾ ਆਧਾਰ ਮੇਰਾ ਜਿਉ ਫੂਲ ਜਈ ਹੈ ਨਾਰ। ਹੇ ਪਰਮਾਤਮਾ, ਆਪ ਜੀ ਦਾ ਨਾਮ ਮੇਰੇ ਵਾਸਤੇ ਇਵੇਂ ਆਸਰਾ ਹੈ ਜਿਵੇਂ ਹਰ ਇੱਕ ਫੁੱਲ ਨੂੰ ਪਾਣੀ ਦਾ ਆਸਰਾ ਹੁੰਦਾ ਹੈ, ਜਿਵੇਂ ਬਨਸਪਤੀ ਨੂੰ ਪਾਣੀ ਦਾ ਆਸਰਾ ਤੇ ਪਾਣੀ ਤੋਂ ਬਗੈਰ ਉਹ ਪ੍ਰਫੁੱਲਤ ਨਹੀਂ ਹੁੰਦੀ, ਇਸੇ ਤਰ੍ਹਾਂ ਹੀ ਮੈਨੂੰ ਆਪ ਦੇ ਨਾਮ ਦਾ ਆਸਰਾ ਹੈ। ਕਹਿ ਕਬੀਰ ਗੁਲਾਮ ਘਰ ਕਾ ਜਿਆਹੇ ਪਾਵੇਂ ਮਾਰ। ਹੇ ਪਰਮਾਤਮਾ, ਮੈਂ ਆਪ ਜੀ ਦਰ ਦਾ ਗੁਲਾਮ ਹਾਂ, ਆਪ ਜੀ ਦਰ ਦਾ ਚਾਕਰ ਹਾਂ, ਆਪ ਜੀ ਦੀ ਸ਼ਰਨ ਆਇਆ ਹਾਂ, ਭਾਵੇਂ ਮੈਨੂੰ ਰੱਖ ਲਵੋ ਭਾਵੇਂ ਮੈਨੂੰ ਮਾਰ ਦੇਵੋ, ਇਹ ਆਪ ਜੀ ਦੇ ਹੀ ਹੁਕਮ ਦੇ ਵਿੱਚ ਸਰੀਰ ਚੱਲਦਾ ਹੈ ਤੇ ਬਣਿਆ ਹੈ ਤੇ ਚੱਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।